ਰਾਮਗੜ੍ਹੀਆ ਭਾਈਚਾਰੇ ਨੂੰ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ 1 ਜੂਨ ਨੂੰ ਹੰਕਾਰੀ ਮੰਤਰੀ ਦਾ ਹੰਕਾਰ ਤੋੜੋ, ਤਾਂ ਆਪਾਂ 4 ਤਰੀਕ ਨੂੰ ਉਸ ਦੇ ਹਾਰ ਉਪਰੰਤ ਸਮੁੱਚਾ ਭਾਈਚਾਰਾ ਇੱਕ ਉਹਨਾਂ ਹਾਰ ਦਾ ਜਸ਼ਨ ਮਨਾਵੇ। ਮੈਂ ਆਪਣੇ ਕੌਮੀ ਕਨਵੀਨਰ ਹੋਣ ਦੇ ਨਾਤੇ ਅੱਜ ਭਰੀ ਸੰਗਤ ਦੇ ਵਿੱਚ ਮੇਰੇ ਵੱਡੇ ਭਰਾ ਸਰਦਾਰ jagjitsinghsaggu, ਜੋ ਕਿ ਚੇਅਰਮੈਨ ਨੇ ਪੰਜਾਬ ਦੇ, ਤੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਕਲਸੀ, ਸਾਡੀਆਂ ਸੱਜੀਆਂ ਖੱਬੀਆਂ ਬਾਹਾਂ, ਸਮੁੱਚੇ ਭਾਈਚਾਰਾ ਸਮੁੱਚੇ ਪੰਜਾਬ ਤੋਂ ਆਇਆ। ਅੱਜ ਮੈਂ ਇੱਕ ਪ੍ਰਣ ਕਰਦਾ ਕਿ 1 ਤਰੀਕ ਨੂੰ ਭਰਾਵੋ, ਖਡੂਰ ਸਾਹਿਬ ਦੇ ਵਸਨੀਕੋ, ਲਾਲਜੀਤ ਭੁੱਲਰ ਦਾ ਹੰਕਾਰ ਤੋੜ ਦਿਓ। ਮੈਂ ਤੁਹਾਡੇ ਸਾਹਮਣੇ ਇੱਕ ਵਾਅਦਾ ਕਰਦਾ ਕਿ ਜਿਸ ਦਿਨ ਲਾਲਜੀਤ ਭੁੱਲਰ ਹਾਰੇਗਾ, ਮੈਂ ਉਸ ਦਿਨ ਆਪਣੇ ਸਿਰ ਤੇ ਦਸਤਾਰ ਸਜਾਵਾਂਗਾ। ਓਨੇ ਦਿਨ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਪਣੀ ਪੱਗ ਦਾ ਸਵਾਲ ਹੈ। ਮੈਂ ਅੱਜ ਸੁਰ ਸਿੰਘ ਪਿੰਡ ਤੋਂ ਆਪਣਾ ਇੱਕ ਪਰਨਾ ਬੰਨ੍ਹ ਕੇ ਸੰਗਰੂਰ ਵੱਲ ਜਾ ਰਿਹਾ ਕਿ 4 ਤਰੀਕ ਨੂੰ ਲਾਲਜੀਤ ਭੁੱਲਰ ਨੂੰ ਹਰਾਓ, ਤਾਂ ਕਿ ਮੈਂ ਰਾਮਗੜ੍ਹੀਆ ਬੁੰਗਿਆਂ ਤੇ ਜਾ ਕੇ ਦੁਬਾਰਾ ਆਪਣੇ ਸਿਰ ਤੇ ਦਸਤਾਰ ਸਜਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਸਮੁੱਚੇ ਪੰਜਾਬ ਦੇ ਇਕੱਠ ਵਿੱਚ ਜੋ ਬਾਈ ਹਰਜੀਤ ਸਿੰਘ ਜੀ, ਸਾਡੇ ਕੌਮੀ ਕਨਵੀਨਰ ਜੀ ਨੇ ਪ੍ਰਣ ਲਿਆ, ਅਸੀਂ ਵਿਸ਼ਵਾਸ ਦਿਵਾਉਣੇ ਆ ਕਿ ਤੁਹਾਡਾ ਜਿਹੜਾ ਉਹ ਪ੍ਰਣ ਹੈ, ਉਹਨੂੰ ਸਿਰੇ ਲਾਵਾਂਗੇ ਔਰ ਤੁਹਾਡੀ ਪੱਗ ਹੈ ਜਿਹੜੀ, ਉਹਦਾ ਜਿਹੜਾ ਸਤਿਕਾਰ ਹੈ, ਉਹ ਸਦਾ ਲਈ ਬਹਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਕੌਮੀ ਕਨਵੀਨਰ, ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਵੱਲੋਂ ਇੱਕ ਪ੍ਰਣ ਕੀਤਾ ਗਿਆ ਹੈ ਕਿ ਸਮੁੱਚੇ ਸਮਾਜ ਨੂੰ ਇੱਕ ਅਪੀਲ, ਇੱਕ ਬੇਨਤੀ ਕੀਤੀ ਗਈ ਆ ਕਿ ਸਮੁੱਚਾ OBC ਸਮਾਜ, ਸਮੁੱਚਾ ਰਾਮਗੜ੍ਹੀਆ ਸਮਾਜ ਇਸ ਹੰਕਾਰੀ ਰਾਜੇ ਵਜ਼ੀਰ ਦਾ ਹੰਕਾਰ ਤੋੜ ਦੇਵੇ ਔਰ ਉਸ ਉਪਰੰਤ ਜਦੋਂ ਇਹ ਵਜ਼ੀਰ ਹਾਰੇਗਾ, ਇਹਦਾ ਹੰਕਾਰ ਟੁੱਟੇਗਾ ਤੇ 4 ਤਰੀਕ ਵਾਲੇ ਦਿਨ ਅਸੀਂ ਖੁਸ਼ੀਆਂ ਮਨਾਵਾਂਗੇ। ਉਸ ਉਪਰੰਤ 5 ਤਰੀਕ ਨੂੰ ਬੁੰਗਾ ਰਾਮਗੜ੍ਹੀਆ ਵਿਖੇ ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਇਕੱਤਰ ਹੋਏਗੀ, ਜਿੱਥੇ ਸਾਡੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਦਸਤਾਰ ਸਜਾਉਣਗੇ। ਤੇ ਦੋਸਤੋ, ਹੁਣ ਇਹ ਸਾਡੀ ਪੱਗ ਦਾ ਵਿਸ਼ਾ ਆ, ਆਪਾਂ ਆਪਣੀ ਪੱਗ ਨੀਵੀਂ ਨਹੀਂ ਹੋਣ ਦੇਣੀ, ਇਸ ਹੰਕਾਰੀ ਦਾ ਹੰਕਾਰ ਤੋੜਨਾ ਤੇ ਆਪਣੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਦਾ ਜਿੱਥੇ ਮਾਨ ਸਨਮਾਨ ਵਧਾਉਣਾ, ਉਹਦੇ ਨਾਲ ਅੱਜ ਸਮੁੱਚੇ ਪੰਜਾਬ 'ਚ ਇੱਕ ਮੈਸੇਜ ਜਾਣਾ ਚਾਹੀਦਾ ਕਿ ਰਾਮਗੜ੍ਹੀਆ ਕੌਮ ਇੱਕ ਜਗ੍ਹਾ ਤੇ ਇੱਕ ਮਿੱਕ ਖੜ੍ਹੀ ਆ ਔਰ ਕਿਸੇ ਦਾ ਵੀ ਅਸੀਂ ਹੰਕਾਰ ਤੋੜਨ ਦੀ ਕਪੈਸਿਟੀ ਰੱਖਦੇ ਆ। ਫਿਊਚਰ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹੀ ਗਲਤੀ ਨਾ ਕਰ ਸਕੇ। ਅੱਜ ਇਹੋ ਜਿਹਾ ਮੈਸੇਜ ਛੱਡਣ ਦਾ ਸਮਾਂ ਆ ਗਿਆ। ਮੈਂ ਅਪੀਲ ਕਰਾਂਗਾ, ਸਮੁੱਚਾ OBC ਸਮਾਜ, ਸਮੁੱਚਾ SC ਸਮਾਜ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰ ਦੇਵੇ ਤੇ ਆਮ ਆਦਮੀ ਪਾਰਟੀ ਦੀਆਂ ਅੱਖਾਂ ਖੁੱਲ੍ਹ ਜਾਣ ਕਿ ਕਿਸ ਤਰ੍ਹਾਂ ਕਿਸੇ ਕੌਮ ਦੇ ਪ੍ਰਤੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਜਿਵੇਂ ਪਿਛਲੇ ਦਿਨੀਂ ਜੋ ਹੰਕਾਰੀ ਮੰਤਰੀ ਲਾਲ ਸਿੰਘ ਭੁੱਲਰ, ਜਿਹਨੇ ਸਾਡੇ ਸਮਾਜ ਵਾਸਤੇ ਭੱਦੀ ਸ਼ਬਦਾਵਲੀ ਵਰਤੀ, ਉਸ ਦੇ ਸਬੰਧ ਦੇ ਵਿੱਚ ਪਿਛਲੇ 2 ਦਿਨਾਂ ਤੋਂ ਅਸੀਂ ਪੂਰੇ ਖਡੂਰ ਸਾਹਿਬ ਹਲਕਾ, ਵਿਧਾਨ ਸਭਾ ਹਲਕਾ ਔਰ ਪੂਰੀਆਂ ਨੌ ਕੰਸਟੀਚੁਐਂਸੀਆਂ ਜਿਹੜੀਆਂ ਨੇ, ਉੱਥੇ ਜਾ ਕੇ ਆਪਣੇ ਭਾਈਚਾਰੇ ਨੂੰ ਲਾਮਬੰਦ ਕੀਤਾ ਔਰ ਦੱਸਿਆ। ਉਹਨਾਂ ਵੱਲੋਂ ਪੂਰਨ ਵਿਸ਼ਵਾਸ ਮਿਲਿਆ। ਅੱਜ ਜਿਵੇਂ ਸਾਡੇ ਕਨਵੀਨਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਨੇ ਆਪ ਦੀ ਦਸਤਾਰ ਜੋ ਕਿ ਅੱਜ ਇੱਥੇ ਉਤਾਰ ਕੇ ਇਹ ਪ੍ਰਣ ਲਿਆ ਵੀ 1 ਤਰੀਕ ਨੂੰ ਜੋ ਵੋਟਾਂ ਜਿਹੜੀਆਂ ਪੈਣੀਆਂ ਨੇ, ਸਮਾਜ ਉਸ ਦਾ ਸਬੂਤ ਦੇਵੇ ਔਰ 4 ਤਰੀਕ ਨੂੰ ਉਸ ਨੂੰ ਹਰਾ ਕੇ 5 ਤਰੀਕ ਨੂੰ ਰਾਮਗੜ੍ਹੀਆ ਬੁੰਗੇ ਅੰਮ੍ਰਿਤਸਰ ਦੇ ਵਿਖੇ ਅਸੀਂ ਖੁਸ਼ੀ ਦਾ ਜਸ਼ਨ ਮਨਾਈਏ ਔਰ ਅੱਗੇ ਤੋਂ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਨਾ ਕਰੇ ਔਰ ਇਸ ਚੀਜ਼ ਤੋਂ ਸਮਝ ਲੈਣ ਕਿ ਰਾਮਗੜ੍ਹੀਆ ਭਾਈਚਾਰਾ ਜੋ ਕਿ ਹੈ, ਬਿਲਕੁਲ ਇਕਜੁੱਟ ਹੈ ਔਰ ਇਕਮੁੱਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।